ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ। ਲੋੜ ਪਈ ਤਾਂ ਜੁੱਤੀ ਨਾਲ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। 5994 ਭਰਤੀ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। 5994 ਭਰਤੀ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। ਖਾਨਾ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਖਾਨਾ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਸ਼ਹੂਰੀ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਸ਼ਹੂਰੀ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। 5994 ਭਰਤੀ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। 5994 ਭਰਤੀ ਪੂਰੀ ਕਰੋ। ਪੂਰੀ ਕਰੋ, ਪੂਰੀ ਕਰੋ। 5 ਅਪ੍ਰੈਲ ਵਾਲੇ ਹੁਕਮਾਂ ਨੂੰ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। 5 ਅਪ੍ਰੈਲ ਵਾਲੇ ਹੁਕਮਾਂ ਨੂੰ ਭਰਤੀ ਤੇ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਜਦੋਂ ਅਸੀਂ ਚਲੋ ਕੋਈ ਨਹੀਂ। ਸਾਥੀਓ, ਜਦੋਂ ਅਸੀਂ ਬੈਕਲਾਗ ਦਾ ਮਿਸ਼ਨ ਜਿਹੜਾ ਆਰੰਭਿਆ ਸੀ, ਤੁਹਾਡੇ ਵਿੱਚੋਂ ਹੀ ਸਾਨੂੰ ਮਾੜਾ ਚੰਗਾ ਬੋਲਦੇ ਸੀ ਕਿ ਭਰਤੀ ਖਰਾਬ ਕਰਨ ਵਾਲੇ ਆ ਗਏ। ਮੇਰੀ ਗੱਲ ਦਾ ਗੁੱਸਾ ਨਾ ਕਰਿਆ ਜੇ, ਮੈਂ ਉਹੀ ਬੋਲੂੰਗਾ ਜੋ ਸੱਚ ਹੈ। ਤੁਹਾਡੇ ਵਿੱਚੋਂ ਹੀ ਸਾਨੂੰ ਮਾੜਾ ਕਹਿੰਦੇ ਸੀ, ਅੱਜ ਤੁਸੀਂ ਵੀ ਸਾਡੇ ਨਾਲ ਬੈਠੇ ਹੋ। ਇਹ ਗੱਲ ਬਲਵਿੰਦਰ ਕਾਕਾ ਜੀ ਨੇ ਟੈਂਕੀ ਮੋਰਚੇ ਤੋਂ ਕਹੀ ਸੀ ਕਿ ਅੱਜ ਸਾਨੂੰ ਤੁਸੀਂ ਮਾੜਾ ਕਹਿ ਰਹੇ ਹੋ, ਕੱਲ੍ਹ ਨੂੰ ਤੁਸੀਂ ਵੀ ਸਾਡੇ ਵਿੱਚ ਹੀ ਹੋਵੋਗੇ, ਔਰ ਅੱਜ ਤੁਸੀਂ ਸਾਡੇ ਵਿੱਚ ਬੈਠੇ ਹੋ। ਅਸੀਂ ਜੋ ਬੋਲਿਆ ਉਹ ਸੱਚ ਹੋਇਆ। ਕਹਿੰਦੇ ਸੀ ਬੈਕਲੌਗ ਨਹੀਂ ਮਿਲਣਾ, ਕੋਰਟ ਨੇ ਹੁਕਮ ਜਾਰੀ ਕਰਤੇ 4 ਅਪ੍ਰੈਲ ਨੂੰ ਕਿ ਬੈਕਲੌਗ ਪਹਿਲਾਂ ਭਰੋ। ਅਸੀਂ ਹੁਣ ਤੱਕ ਜੋ ਜੋ ਕਿਹਾ ਉਹ ਸੱਚ ਹੋਇਆ, ਔਰ ਅੱਗੇ ਵੀ ਉਮੀਦ ਕਰਦੇ ਹਾਂ ਕਿ ਉਹ ਸੱਚ ਹੀ ਹੋਊਗਾ। ਆ 4 ਕੁ ਦਿਨ ਪਹਿਲਾਂ ਸਾਡਾ ਹੀ ਸਾਥੀ ਆਫਰ ਲੈਟਰ ਹੱਥਾਂ 'ਚ ਫੜੀ ਇਸੇ ਦਫ਼ਤਰ ਦੇ ਬਾਹਰ ਨਾਅਰੇਬਾਜ਼ੀ ਕਰ ਰਹੇ ਸੀ ਕਿ ਸਾਨੂੰ ਜੁਆਇਨ ਨਹੀਂ ਕਰਾਇਆ ਜਾ ਰਿਹਾ। ਉਹਦੇ ਵਿੱਚ ਹਰ ਕੈਟਾਗਰੀ ਦਾ ਸਾਥੀ ਮੌਜੂਦ ਸੀਗਾ। ਉਹਨਾਂ ਨੂੰ ਮੀਟਿੰਗ ਮਿਲੀ ਤਾਂ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ ਇਹ ਪੱਖ ਰੱਖਿਆ ਗਿਆ ਕਿ ਤੁਸੀਂ ਪਰ ਜੁਆਇਨਿੰਗ ਨਾ ਰੋਕੋ, ਚਾਹੇ ਓਪਨ 1170 ਹੀ ਕਰ ਦਿਓ। ਯਾਰ, ਓਪਨ 1170 ਕਿਉਂ ਦੀ ਤੁਸੀਂ ਮੰਗ ਕਰ ਰਹੇ ਹੋ? ਤੁਸੀਂ 2694 ਦੀ ਮੰਗ ਕਿਉਂ ਨਹੀਂ ਕਰ ਰਹੇ, ਜੋ ਕੋਰਟ ਦੇ ਹੁਕਮ ਆਏ ਨੇ? ਸੋ ਉਹ ਵੀ ਕਿਤੇ ਨਾ ਕਿਤੇ ਆਪਣੇ ਤੱਕ ਹੀ ਨੇ, ਜਿਹੜੇ ਉਹਨਾਂ ਦੇ ਨਾਲ ਤੁਰੇ ਫਿਰਦੇ ਨੇ, ਜਿਹੜਿਆਂ ਨੂੰ ਅਸੀਂ ਅੱਜ ਮਾੜਾ ਲੱਗ ਰਹੇ ਹਾਂ, ਜਿਨ੍ਹਾਂ ਨੂੰ ਇਹ ਲੱਗ ਰਿਹਾ ਕਿ ਇਹਨਾਂ ਨੇ ਸਾਡੀ ਜੁਆਇਨ ਕੋਰਟ ਜਾ ਕੇ ਰੋਕ ਲਗਾਈ ਆ। ਜਦੋਂ 1170 ਜਿਹੜੀ ਉਹ ਮੰਗ ਰੱਖ ਰਹੇ ਨੇ, ਜਦੋਂ SCBC ਉਹ 1170 ਵਿੱਚ ਨਾ ਆਏ, ਤਾਂ ਉਹ ਵੀ ਸਾਡੇ ਨਾਲ ਇੱਥੇ ਹੀ ਤੁਹਾਨੂੰ ਬੈਠੇ ਹੋਏ ਮਿਲਣਗੇ, ਜਿਵੇਂ ਤੁਸੀਂ ਬੈਠੇ ਹੋਏ ਹੋ। ਜਿਵੇਂ ਤੁਸੀਂ ਪਹਿਲਾਂ ਉਧਰ ਸੀ, ਕੰਮ ਨਹੀਂ ਬਣਿਆ, ਮਜਬੂਰਨ ਤੁਹਾਨੂੰ ਵੀ ਸਾਡਾ ਸਾਥ ਦੇਣਾ ਹੀ ਪਿਆ। ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਭਰਤੀ 5994 ਆ, 994। ਦੇਖੋ, ਜਿਹੜਾ ਲਾਸਟ ਤੇ ਬੈਠਾ ਹੁੰਦਾ ਨਾ, ਜਿਹਨੂੰ ਆਪਾਂ ਲੋ ਮੈਰਿਟ ਕਹਿੰਦੇ ਆ, ਅਸਲ ਵਿੱਚ ਸਾਨੂੰ ਲੋ ਮੈਰਿਟ ਦਾ ਪਤਾ ਹੀ ਹੈ ਨਹੀਂ ਕਿ ਲੋ ਮੈਰਿਟ ਹੈ ਕੀ ਆ। ਯਾਰ, ਲੋ ਮੈਰਿਟ ਉਹ ਆ ਜਿਹੜਾ ਭਰਤੀ ਤੋਂ ਬਾਹਰ ਆ, ਜਿਹੜਾ ਭਰਤੀ 'ਚ ਨੰਬਰ ਨਹੀਂ ਆਉਂਦਾ, ਉਹ ਲੋ ਮੈਰਿਟ ਆ। ਸਾਡਾ ਨੰਬਰ ਨੰਬਰ ਆਉਂਦਾ ਯਾਰ, ਅਸੀਂ ਲੋ ਮੈਰਿਟ ਕਿਵੇਂ ਹੋ ਗਏ? ਅਸੀਂ ਤਾਂ ਮੈਰੀਟੋਰੀਅਸ ਆ, ਅਸੀਂ ਤਾਂ ਮੈਰਿਟ ਵਾਲੇ ਆ। ਲੋ ਮੈਰਿਟ ਤਾਂ ਉਹ ਆ ਜਿਨ੍ਹਾਂ ਦਾ ਨੰਬਰ ਹੀ ਨਹੀਂ ਆ ਰਿਹਾ। ਤੁਸੀਂ ਤਾਂ ਯਾਰ ਸਕਰੂਟਨੀ ਕਰਾ ਚੁੱਕੇ ਹੋ, ਤੁਸੀਂ ਫੇਰ ਆਪਣੇ ਆਪ ਨੂੰ ਲੋ ਮੈਰਿਟ ਕਹਾ ਰਹੇ ਹੋ। ਤੁਸੀਂ ਲੋ ਮੈਰਿਟ ਨਹੀਂ ਹੈਗੇ, ਤੁਸੀਂ ਮੈਰੀਟੋਰੀਅਸ ਹੋ, ਤੁਸੀਂ ਮੈਰਿਟ ਹੋਲਡਰ ਹੋ। ਲੋ ਮੈਰਿਟ ਉਹ ਆ ਕਿ ਜਿਹਨੂੰ ਲੱਗਦਾ ਕਿ ਉਹਦਾ ਨੰਬਰ ਆਉਣਾ ਹੀ ਨਹੀਂ, ਉਹ ਲੋ ਮੈਰਿਟ ਹੈ। ਜਿਹਦਾ 994 ਵਿੱਚ ਨੰਬਰ ਆਉਂਦਾ ਹੀ ਨਹੀਂ ਹੈ, ਉਹ ਲੋ ਮੈਰਿਟ ਹੈ। ਅਸੀਂ ਲੋ ਮੈਰਿਟ ਨਹੀਂ ਹੈਗੇ। ਇੱਥੇ ਦੋ ਲਿਸਟਾਂ ਬਣਾਤੀਆਂ, ਇੱਕ 3000 ਤੇ ਇੱਕ 2994 ਆ। 2994 ਲੋ ਮੈਰਿਟ ਆ ਤੇ 3000 ਹਾਈ ਮੈਰਿਟ ਹੈ, ਇਦਾਂ ਦੀ ਕੋਈ ਗੱਲ ਨਹੀਂ। ਪਹਿਲਾਂ ਤੇ ਆਪਣੇ ਮਨ 'ਚੋਂ ਇਹ ਗੱਲ ਕੱਢੋ। ਉਹ ਜਿਹੜਾ ਸਾਥੀ ਨੇ ਉਦੋਂ 1170 ਦੀ ਗੱਲ ਕੀਤੀ ਆ, ਜਿਹੜੇ ਉਹਨਾਂ ਨਾਲ ਕੈਟਾਗਰੀਆਂ ਵਾਲੇ ਤੁਰੇ ਫਿਰਦੇ ਆ, ਮੈਂ ਦਾਅਵੇ ਨਾਲ ਕਹਿਣਾ ਕਿ ਜੇ ਸਰਕਾਰ ਨੇ ਕੋਈ 19 21 ਕੀਤੀ, 1170 ਤੱਕ ਲਿਮਿਟੇਸ਼ਨ ਰੱਖੀ, ਤਾਂ ਜਿਹੜੇ SCBC ਉਦਣ ਹੱਥਾਂ 'ਚ ਆਫਰ ਲੈਟਰ ਫੜ ਕੇ ਉਦੋਂ ਪਹੁੰਚੇ ਸੀ, ਮੈਂ ਉਹਨਾਂ ਨੂੰ ਅੱਜ ਵੀ ਸੱਦਾ ਦਿੰਦਾ ਕਿ ਜੇ ਸਰਕਾਰ 1170 ਤੱਕ ਸਿਮਟ ਗਈ, ਤਾਂ ਸਾਥੀਓ, ਉਹੀ ਆਫਰ ਲੈਟਰ ਫੜ ਕੇ ਤੁਹਾਨੂੰ ਬਾਅਦ 'ਚ ਵੀ ਸਾਡੇ ਕੋਲ ਹੀ ਆਉਣਾ ਪਊਗਾ। ਸੋ ਸਮਾਂ ਰਹਿੰਦਾ, ਜੇ ਤੁਸੀਂ ਹੁਣੇ ਹੀ ਆ ਜਾਓ, ਇਕੱਲੇ ਉਹ ਕੈਟਾਗਰੀਆਂ ਵਾਲੇ ਨਹੀਂ, ਜਿਹੜੇ 1170 ਚ ਆਉਂਦੇ ਉਹ ਵੀ ਆ ਜਾਓ।